ਜਿਉਂ-ਜਿਉਂ 2024 ਦੀਆਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਤਿਉਂ-ਤਿਉਂ ਕਨਸੋਆਂ ਜਿਹੜੀਆਂ ਨੇ ਲੀਡਰਾਂ ਦੇ ਲਈ ਜਾਂ ਕਹਿ ਲਈਏ ਸੰਭਾਵੀ ਉਮੀਦਵਾਰਾਂ ਦੇ ਮੁਤਲਕ ਜਿਹੜੀਆਂ ਉਹ ਵੀ ਸਾਹਮਣੇ ਆ ਰਹੀਆਂ। ਹੁਣ ਕਨਸੋਆਂ ਨਿਕਲ ਕੇ ਸਾਹਮਣੇ ਇਹ ਆ ਰਹੀਆਂ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਮੁਖੀ ਆ ਅੰਮ੍ਰਿਤਪਾਲ ਸਿੰਘ, ਇਹ ਖਡੂਰ ਸਾਹਿਬ ਤੋਂ ਲੋਕ ਸਭਾ ਚੋਣ ਜਿਹੜੀ ਆ ਉਹ ਵੀ ਲੜ ਸਕਦੇ ਆ। ਇਸ ਤੋਂ ਪਹਿਲਾਂ ਜਦੋਂ ਇਹ ਹਲਕਾ ਤਰਨਤਾਰਨ ਹੁੰਦਾ ਸੀਗਾ ਤਾਂ ਸਨ 1989 ਦੇ ਵਿੱਚ, ਯਾਨੀ ਕਿ 1989 ਦੇ ਵਿੱਚ ਇਸ ਸੀਟ ਤੋਂ ਸਿਮਰਨਜੀਤ ਸਿੰਘ ਮਾਨ, ਜਿਹੜੇ ਸਰਪ੍ਰਸਤ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਇਹਨਾਂ ਨੇ ਇਹ ਸੀਟ ਜਿਹੜੀ ਹੈ ਜਿੱਤੀ ਸੀਗੀ। ਔਰ ਅੱਜ ਤੱਕ ਦਾ ਜਿਹੜਾ ਪੰਜਾਬ ਦੇ ਇਤਿਹਾਸ ਦੇ ਮੁਤਲਕ ਸਭ ਤੋਂ ਵੱਡੀ ਲੀਡ ਜਿਹੜੀ ਹਾਸਲ ਕੀਤੀ ਸੀ, ਉਹ ਸਿਮਰਨਜੀਤ ਸਿੰਘ ਮਾਨ ਨੇ ਕੀਤੀ ਸੀਗੀ। ਇਹਨਾਂ ਨੇ ਲਗਭਗ 4,80,000 ਵੋਟਾਂ ਦੇ ਕਰੀਬ ਤੋਂ ਦੇ ਫਰਕ ਦੇ ਨਾਲ ਇਹ ਸੀਟ ਜਿੱਤੀ ਸੀਗੀ। ਇਹ ਤੋਂ ਵੱਡਾ ਜਿਹੜਾ ਰਿਕਾਰਡ ਆ ਉਹ ਹੈਗਾ ਰਾਮਵਿਲਾਸ ਪਾਸਵਾਨ ਦੇ ਨਾਂ ਦੇ ਉੱਤੇ। ਉਹਨਾਂ ਨੇ 5 ਲੱਖ ਤੋਂ ਵੱਧ ਵੋਟਾਂ ਦੇ ਨਾਲ ਲੋਕ ਸਭਾ ਸੀਟ ਜਿਹੜੀ ਆ ਉਹ ਬਿਹਾਰ ਦੇ ਵਿੱਚ ਜਿੱਤੀ ਸੀ। ਪਰ ਹੁਣ ਸਿਮਰਨਜੀਤ ਸਿੰਘ ਮਾਨ ਨੂੰ 4,80,000 ਤੋਂ ਵੱਧ ਵੋਟਾਂ ਕਿਵੇਂ ਪੈ ਗਈਆਂ? ਦਰਅਸਲ ਇਹ ਜਿਹੜਾ ਸਾਰਾ ਹਲਕਾ, ਇਹ ਇੱਕ ਪੰਥਕ ਹਲਕਾ ਹੈਗਾ। ਇੱਥੇ ਲੋਕ ਜਿਹੜੇ ਆ ਇਹ ਸਿੱਖ ਧਰਮ ਦੇ ਨਾਲ, ਪੰਥ ਦੇ ਨਾਲ ਬਹੁਤ ਦਿਲੋਂ ਜੁੜੇ ਹੋਏ ਆ। ਔਰ ਜਦੋਂ ਕੋਈ ਅਜਿਹਾ ਕੈਂਡੀਡੇਟ ਇਸ ਖਿੱਤੇ ਦੇ ਵਿੱਚ ਜਾਂ ਇਸ ਲੋਕ ਸਭਾ ਹਲਕੇ ਦੇ ਵਿੱਚ ਉਤਰਦਾ ਵਾ ਤਾਂ ਉਹਨੂੰ ਵੋਟਾਂ ਪੈਣੀਆਂ ਸੁਭਾਵਿਕ ਹੋ ਜਾਂਦੀਆਂ। ਹੁਣ ਅਗਰ ਅੰਮ੍ਰਿਤਪਾਲ ਸਿੰਘ, ਜਿਵੇਂ ਇਹ ਕਨਸੋਆਂ ਮਿਲ ਰਹੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹ ਇਸ ਵਕਤ ਇਹ ਚੋਣਾਂ ਲੜਦੇ ਆ, ਤਾਂ ਹੋ ਸਕਦਾ ਕਿ ਇਹਦਾ ਨੁਕਸਾਨ ਜਿਹੜਾ ਸਾਰੀਆਂ ਸਿਆਸੀ ਪਾਰਟੀਆਂ ਨੂੰ ਹੋਵੇ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਵਿਚਾਰਧਾਰਾ ਦੇ ਨਾਲ ਇਤਫਾਕ ਰੱਖਣ ਵਾਲੇ ਜਿਹੜੇ ਬਹੁਤ ਸਾਰੇ ਲੋਕ ਆ ਉਹ ਇਸ ਬੈਲਟ ਦੇ ਵਿੱਚ ਹੈਗੇ ਆ। ਖਡੂਰ ਸਾਹਿਬ ਦਾ ਜਿਹੜਾ ਹਲਕਾ ਇਸ ਵੇਲੇ ਲੋਕ ਸਭਾ ਹਲਕਾ ਹੈਗਾ, ਇਹਦੇ ਵਿੱਚ ਤਰਨਤਾਰਨ ਵੀ ਆਉਂਦਾ, ਖਡੂਰ ਸਾਹਿਬ ਵੀ ਆਉਂਦਾ, ਪੱਟੀ ਵੀ ਆਉਂਦਾ, ਖੇਮਕਰਨ ਆਉਂਦਾ। ਕੁੱਲ ਮਿਲਾ ਕੇ ਜਿਹੜੇ 9 ਵਿਧਾਨ ਸਭਾ ਹਲਕੇ, ਜਿਹੜੇ ਟਕਸਾਲੀ ਹਲਕੇ ਜਾਂ ਖੇਤਰੀ ਹਲਕੇ ਆ, ਉਹ ਇਸ ਲੋਕ ਸਭਾ ਹਲਕੇ ਦੇ ਵਿੱਚ ਪੈਂਦੇ ਆ। ਸੋ ਜੇ ਕਿਤੇ ਅੰਮ੍ਰਿਤਪਾਲ ਸਿੰਘ ਇਹ ਚੋਣਾਂ ਲੜਦੇ ਆ, ਹਾਲਾਂਕਿ ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਹੈ, NSA ਉਹਨਾਂ ਦੇ ਉੱਤੇ ਆਇਦ ਹੋਈ ਹੋਈ ਆ ਔਰ ਉਹਨਾਂ ਦੇ ਮਾਤਾ-ਪਿਤਾ ਨੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਟਰਾਂਸਫਰ ਕਰਾਉਣ ਵਾਸਤੇ ਜਿਹੜਾ ਉਹ ਭੁੱਖ ਹੜਤਾਲ ਵੀ ਰੱਖੀ ਹੋਈ ਆ। ਲੰਘੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿਵੇਂ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਦੇ ਉੱਤੇ ਉਹਨਾਂ ਨੇ ਇੱਕ ਧਰਨਾ ਮੁਜ਼ਾਹਰਾ ਵੀ ਕੀਤਾ ਸੀ, ਭੁੱਖ ਹੜਤਾਲ ਕੀਤੀ ਸੀਗੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੱਲ ਕੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੱਕ ਵੀ ਇੱਕ ਮਾਰਚ ਕੱਢਣਗੇ, ਤਾਂ ਜੋ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਜਿਹੜਾ ਉਹ ਕੈਦ ਕੀਤਾ ਜਾ ਸਕੇ, ਉਹਨਾਂ ਨੂੰ ਸ਼ਿਫਟ ਕੀਤਾ ਜਾ ਸਕੇ ਰਾਦਰ। ਹੁਣ ਅਗਰ ਅੰਮ੍ਰਿਤਪਾਲ ਸਿੰਘ ਇਹ ਚੋਣਾਂ ਲੜਦੇ ਆ ਤਾਂ ਇਹਦਾ ਜਿਹੜਾ ਨੁਕਸਾਨ ਆ, ਜਿੱਥੇ ਸਾਰੀਆਂ ਸਿਆਸੀ ਪਾਰਟੀਆਂ ਦਾ ਮੈਂ ਜ਼ਿਕਰ ਕਰ ਰਿਹਾ ਹੋਊਗਾ, ਉੱਥੇ ਵੱਡਾ ਡੈਂਟ ਪਏਗਾ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਵੀ ਇੱਕ ਗੜ੍ਹ ਜਿਹੜਾ ਇੱਕ ਵੱਡਾ ਵੋਟ ਬੈਂਕ ਇਸ ਖਿੱਤੇ ਦੇ ਵਿੱਚ ਮੰਨਿਆ ਜਾਂਦਾ, ਇਸ ਇਲਾਕੇ ਦੇ ਵਿੱਚ ਮੰਨਿਆ ਜਾਂਦਾ। ਹਾਲਾਂਕਿ 2022 ਦੀਆਂ ਚੋਣਾਂ ਦੌਰਾਨ ਜਿਹੜੀ ਅਕਾਲੀ ਦਲ ਬਾਦਲ ਸੀਗੀ, ਉਹ ਬੁਰੀ ਤਰੀਕੇ ਦੇ ਨਾਲ ਚੋਣਾਂ ਹਾਰ ਗਈ ਸੀ। ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਇਸ ਵੇਲੇ ਚੋਣ ਪ੍ਰਚਾਰ ਕਰ ਰਹੇ ਆ, ਪੰਜਾਬ ਬਚਾਓ ਯਾਤਰਾ ਕੱਢ ਰਹੇ ਆ, ਕਿਤੇ ਨਾ ਕਿਤੇ ਲੱਗਦਾ ਵੀ ਹੁੰਗਾਰਾ ਲੋਕਾਂ ਦਾ ਉਹਨਾਂ ਨੂੰ ਮਿਲ ਵੀ ਰਿਹਾ। ਪਰ ਸਾਨੂੰ ਉਹ ਵੀ ਵਕਤ ਯਾਦ ਕਰਨਾ ਚਾਹੀਦਾ ਜਿਸ ਵਕਤ ਅੰਮ੍ਰਿਤਪਾਲ ਸਿੰਘ ਤੇ ਬਿਕਰਮ ਸਿੰਘ ਮਜੀਠੀਆ ਦਾ ਇੱਕ ਬਿਆਨ ਨੂੰ ਲੈ ਕੇ ਵਿਵਾਦ ਹੋ ਗਿਆ ਸੀਗਾ। ਮੈਂ ਗੱਲ ਕਰ ਰਿਹਾ ਸੰਨ 2022 ਦੀ, ਜਿਸ ਵਕਤ ਅੰਮ੍ਰਿਤਪਾਲ ਸਿੰਘ ਮੁਖੀ ਵਾਰਸ ਪੰਜਾਬ ਦੇ ਜਥੇਬੰਦੀ ਦੇ, ਉਸ ਵਕਤ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਬਿਕਰਮਜੀਤ ਸਿੰਘ ਮਜੀਠੀਆ ਤੇ ਅੰਮ੍ਰਿਤਪਾਲ ਹੋਣਾਂ ਦਾ ਵਿਵਾਦ ਹੋਇਆ ਸੀਗਾ। ਹੁਣ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੋਂ ਇਹ ਵੀ ਖਬਰਾਂ ਆ ਰਹੀਆਂ ਸੀਗੀਆਂ ਕਿ ਉਹ ਚਾਹੁੰਦੇ ਆ ਵੀ ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਲ ਇਹਨਾਂ ਦਾ ਗੱਠਜੋੜ ਵੀ ਹੋ ਜਾਵੇ। ਹਾਲਾਂਕਿ ਪੁਸ਼ਟੀ ਕਿਸੇ ਕਿਸਮ ਦੀ ਨਹੀਂ ਹੋਈ ਇਹਦੇ ਉੱਤੇ, ਪਰ ਇਹ ਵੀ ਖਬਰਾਂ ਆ ਰਹੀਆਂ ਸੀਗੀਆਂ। ਪਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਗੱਲ ਦੀ ਹਮਾਇਤ ਕਰਦਾ ਹੈ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਵਾ ਉਹਨਾਂ ਦੇ ਉੱਤੇ ਧੱਕਾ ਹੋ ਰਿਹਾ, ਉਹਨਾਂ ਦੇ ਨਾਲ ਧੱਕਾ ਹੋ ਰਿਹਾ। ਇਸ ਸਭ ਦੇ ਵਿੱਚ ਅਗਰ ਅੰਮ੍ਰਿਤਪਾਲ ਸਿੰਘ ਚੋਣਾਂ ਲੜਦੇ ਨੇ, ਨੋਮੀਨੇਸ਼ਨ ਫਾਈਲ ਕਰਦੇ ਨੇ, ਲੋਕਾਂ ਦਾ ਉਹਨਾਂ ਨੂੰ ਪਿਆਰ ਮਿਲਦਾ, ਹੁੰਗਾਰਾ ਮਿਲਦਾ, ਤਾਂ ਕਿਤੇ ਨਾ ਕਿਤੇ ਪੰਜਾਬ ਦੀ ਜਿਹੜੀ ਸਿਆਸੀ ਤਸਵੀਰ ਹੈ ਉਹ ਬਦਲ ਸਕਦੀ ਆ, ਕਿਉਂਕਿ ਪੰਥਕ ਜਿਹੜੀਆਂ ਧਿਰਾਂ ਨੇ, ਜਿਹੜੇ ਪੰਥਕ ਜਿਹੜੇ ਵੋਟਰਸ ਨੇ, ਉਹ ਕਿਤੇ ਨਾ ਕਿਤੇ ਟਿਲਟ ਹੋ ਜਾਣਗੇ, ਉਹ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜ਼ਰੂਰ ਭੁਗਤਣਗੇ। ਹੁਣ ਜਿਉਂ-ਜਿਉਂ ਚੋਣਾਂ ਜਿਹੜੀਆਂ ਨਜ਼ਦੀਕ ਆ ਰਹੀਆਂ ਨੇ, ਸਿਆਸੀ ਪਾਰਟੀਆਂ ਜਿਹੜੀਆਂ ਉਹ ਵੋਟਰਸ ਨੂੰ ਭਰਮਾਉਣ ਵਾਸਤੇ, ਉਹ ਲੋਕਾਂ ਨੂੰ ਜਿਹੜਾ ਦਿਲ ਜਿੱਤਣ ਵਾਸਤੇ, ਲੋਕਾਂ ਦਾ ਵਿਸ਼ਵਾਸ ਜਿੱਤਣ ਵਾਸਤੇ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਨੇ, ਖਾਸ ਤੌਰ ਤੇ ਪੰਥਕ ਹਿਰਦਿਆਂ ਦੇ ਨਾਲ ਜੁੜੀਆਂ ਹੋਈਆਂ, ਪੰਥਕ ਮਸਲਿਆਂ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਪਾਰਟੀਆਂ ਨੇ, ਉਹ ਅੰਮ੍ਰਿਤਪਾਲ ਦੀ ਹਮਾਇਤ ਵੀ ਕਰ ਰਹੀਆਂ ਨੇ ਕਿ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਦੀ ਜੇਲ੍ਹ ਤੋਂ ਸ਼ਿਫਟ ਕਰ ਦੇਣਾ ਚਾਹੀਦਾ ਪੰਜਾਬ ਦੇ ਵਿੱਚ। ਉੱਥੇ ਅੰਮ੍ਰਿਤਪਾਲ ਦੀ ਸਿਹਤ ਵੀ ਖਰਾਬ ਹੈ, ਇਹਦੇ ਬਾਰੇ ਵੀ ਖਬਰਾਂ ਮਿਲੀਆਂ। ਅੰਮ੍ਰਿਤਪਾਲ ਦੇ ਨਾਲ ਧੱਕਾ ਹੋ ਰਿਹਾ, ਇਹਦੇ ਬਾਰੇ ਵੀ ਖਬਰਾਂ ਮਿਲੀਆਂ। ਅੰਮ੍ਰਿਤਪਾਲ ਹੋਣੀਂ ਖੁਦ ਜਿਹੜਾ ਇਹ ਭੁੱਖ ਹੜਤਾਲ ਕਰ ਚੁੱਕੇ ਆ ਵੀ ਸਾਡਾ ਜਿਹੜਾ ਖਾਣਾ ਉਹ ਸ਼ੁੱਧ ਨਹੀਂ ਆ, ਕਿਉਂਕਿ ਅੰਮ੍ਰਿਤਪਾਲ ਜਿਹੜੇ ਆ ਉਹ ਰਹੁ ਰੀਤਾਂ ਵਾਲੇ ਸਿੱਖ ਆ, ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਔਰ ਉਹ ਪੂਰਾ ਸਿੱਖੀ ਦੇ ਵਿੱਚ ਆਪਣਾ ਵਿਸ਼ਵਾਸ ਰੱਖਦੇ ਆ। ਉਹ ਵੀ ਇਸ ਗੱਲ ਦਾ ਵਿਰੋਧ ਜ਼ਾਹਰ ਕਰਦੇ ਰਹਿੰਦੇ ਆ ਵੀ ਸਾਡੇ ਨਾਲ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਿਹੜੀ ਅਸਾਮ 'ਚ ਪੈਂਦੀ ਆ, ਉੱਥੇ ਸਾਡੇ ਨਾਲ ਧੱਕਾ ਹੋ ਰਿਹਾ। ਪਰ ਅਗਰ ਅੰਮ੍ਰਿਤਪਾਲ ਚੋਣਾਂ ਲੜਦੇ ਆ ਤਾਂ ਕਿਤੇ ਨਾ ਕਿਤੇ, ਮੈਂ ਜਿਵੇਂ ਪਹਿਲਾਂ ਕਿਹਾ, 180 ਡਿਗਰੀ ਪਿਕਚਰ ਜਿਹੜੀ ਆ ਘੁੰਮ ਜਾਏਗੀ ਤੇ ਇਹਦਾ ਨੁਕਸਾਨ ਕਿਹਨੂੰ ਹੋਏਗਾ, ਫਾਇਦਾ ਕਿਹਨੂੰ ਹੋਏਗਾ, ਇਹ ਤਾਂ ਭਵਿੱਖ ਦੀ ਬੁੱਕਲ ਦੇ ਵਿੱਚ ਆ। ਪਰ ਨਾਲ ਦੀ ਨਾਲ ਇਹ ਵੀ ਪਤਾ ਲੱਗ ਜਾਏਗਾ ਕਿ ਕਿੰਨੇ ਕੁ ਲੋਕ ਜਿਹੜੇ ਆ ਅੰਮ੍ਰਿਤਪਾਲ ਦੀ ਵਿਚਾਰਧਾਰਾ ਦੇ ਨਾਲ ਜਿਹੜਾ ਉਹ ਸਹਿਮਤ ਹੁੰਦੇ ਆ ਤੇ ਕਿੰਨੇ ਲੋਕ ਜਿਹੜੇ ਆ ਇਹਨਾਂ ਨੂੰ ਫੇਰ ਇਹਨਾਂ ਤੋਂ ਵੱਖ ਹੋ ਕੇ ਚੱਲਦੇ ਆ।
Subscribe to One India channel and never miss an update.